ਮੈਂ ਆਪਣੇ ਘਰ ਤੋਂ ਕਨਫੈਕਸ਼ਨ ਵਾਲੇ ਸੀ, ਉਹ ਤੋਂ ਬ੍ਰੈਡ ਲੈਣ ਜਾ ਰਿਹਾ ਸੀਗਾ ਅਤੇ ਜਦ ਮੈਂ ਬ੍ਰੈਡ ਲੈ ਕੇ ਵਾਪਸ ਘਰ ਵੱਲ ਨੂੰ ਆਉਣ ਲੱਗਿਆ, ਪਿੱਛੋਂ ਇੱਕ ਬੰਦਾ ਆਇਆ ਅਤੇ ਕੈਪਰੀ ਵਾਲਾ ਬੰਦਾ ਸੀਗਾ ਅਤੇ ਉਹਨੇ ਪਿੱਛੋਂ ਐਂ ਝਪੱਟ ਮਾਰ ਕੇ ਚੈਨੀ ਲੈ ਕੇ ਉਹ ਚਲੇ ਗਿਆ। ਮੈਂ ਉਹਦੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਭੱਜਣਾ ਉਹ ਨਾਕਾਮ ਹੋ ਗਿਆ, ਕਿਉਂਕਿ ਉਹਦੇ ਇੱਥੇ ਹੱਥ ਪੈ ਲਿਆ ਸੀ ਅਤੇ ਉਹਨੇ ਜਦ ਮੋਟਰਸਾਈਕਲ ਭਜਾਇਆ ਅਤੇ ਮੈਂ ਸਾਰਾ ਮੇਰੇ ਮੇਰਾ ਸਰੀਰ ਥੱਲੇ ਵੱਜ ਕੇ ਗਿਰ ਗਿਆ। ਅਤੇ ਬਸ ਇਹ ਗੱਲ ਹੈਗੀ ਆ ਸੱਤ ਸਵਾ ਸੱਤ ਦੇ ਵਿੱਚ ਦੀ ਆ, ਸੱਤ ਦਸ ਕੁ ਦੇ ਟਾਈਮ ਦੀ।
ਕਿੰਨੇ ਤੋਲੇ ਦੀ ਚੈਨ?
ਇਹ ਸੀਗੀ ਚੈਨ ਦੋ ਕੁ ਤੋਲੇ ਦੀ ਸੀ ਸੋਨੇ ਦੀ।
ਤੇ ਹੁਣ ਕੰਪਲੇਂਟ ਵਗੈਰਾ ਲਿਖਾ
ਹਾਂਜੀ, ਕੰਪਲੇਂਟ ਪੁਲਿਸ 'ਤੇ ਕੰਪਲੇਂਟ ਲਿਖਾਤੀ। ਉਹ ਕਹਿੰਦੇ ਵੀ ਕੱਲ੍ਹ ਕਰਦੇ ਹਾਂ, ਵੀ ਰਿਕਾਰਡਿੰਗ ਵਗੈਰਾ ਤੁਸੀਂ ਕਢਾ ਕੇ ਦੇਖ ਲਿਓ, ਵੀ ਇੱਕ ਵਾਰ ਅਸੀਂ ਕੱਲ੍ਹ ਆ ਕੇ ਰਿਕਾਰਡਿੰਗ ਅਸੀਂ ਕਢਾ ਕੇ ਦੇਖ ਲਾਂਗੇ।
ਤੇ ਹੁਣ ਮੌਕੇ ਤੇ ਕੋਈ ਨਹੀਂ ਆਇਆ?
ਨਹੀਂ, ਮੌਕੇ 'ਤੇ ਨਹੀਂ ਆਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਯੈਸ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਉਹ ਵੀ ਚੈਨੀ ਮੇਰੀ ਵਾਪਸ ਵੂਪਸ ਕਰ ਦੇਣ, ਚੋਰਾਂ ਨੂੰ ਫੜ ਲੈਣ, ਵੀ ਉਹ ਚੈਨੀ ਚੁੰਨੀ ਵਾਪਸ ਦੇ ਦੇਣ।
ਕਿੰਨੇ ਮੁੰਡੇ ਸੀ ਜਿਨ੍ਹਾਂ ਨੇ ਖੋਹ ਕੀਤੀ?
ਦੋ ਮੁੰਡੇ ਸੀ।
ਮੋਟਰਸਾਈਕਲ ਪਤਾ ਕੋਈ ਕਿਹੜੇ?
ਸਪਲੈਂਡਰ ਜਾਂ ਸਿਟੀ ਹੰਡਰਡ ਸੀਗਾ, ਉਹਦੇ ਨੰਬਰ ਪਲੇਟ ਹੈ ਨਹੀਂ, ਮਤਲਬ ਦਿਖੀ ਨਹੀਂ ਗੀ।
ਕਿਸ ਸਾਈਡ ਤੋਂ ਆਏ ਸੀ?
ਇੱਧਰੋਂ ਆਏ ਸੀ, ਸੂਏ ਵੱਲ ਤੋਂ ਆਏ ਸੀ। ਮੈਂ ਬ੍ਰੈਡ ਲੈ ਕੇ ਨਿਕਲਿਆ, ਉੱਧਰ ਚੰਡੀਗੜ੍ਹ ਰੋਡ ਨੂੰ ਨਿਕਲ ਗਏ, ਗੁਰੂ ਨਾਨਕ ਰੋਡ ਵੱਲ ਨੂੰ। ਮੈਂ ਪਿੱਛਾ ਵੀ ਕੀਤਾ, ਕੋਈ ਬੁਲਟ ਦੇ ਬੰਦੇ ਆ ਗਏ ਤੇ ਦੋ ਬਹਿ ਕੇ, ਪਰ ਉਹ ਫੜ ਨਹੀਂ ਹੋਏ, ਜਾਮ 'ਚ ਐਂ ਸਾਪੇ ਜਿਹੇ ਬਣਾ ਕੇ ਨਿਕਲ ਗਏ।
ਇਹਦੇ ਵਿੱਚ ਸਾਡੇ ਕੋਲ ਮਲਕ ਕੁਮਾਰ ਨੰਦਾ ਦੀ ਐਪਲੀਕੇਸ਼ਨ ਆਈ ਆ ਹੁਣੀ। ਮੈਂ ਹੁਣ ਮੌਕੇ ਤੇ ਖੜਾ ਆ ਕੇ ਇਹਨੇ ਦੱਸਿਆ ਵੀ ਸਾਡੀ ਇੱਥੋਂ ਚੈਨੀ ਖੋਹ ਹੋਈ ਆ, ਇੱਥੋਂ ਨਾਲ ਹੀ ਆ ਬੇਕਰੀ ਦੁਕਾਨ ਹੈ, ਇੱਥੋਂ ਕੇਕ ਲੈ ਕੇ ਨਿਕਲਿਆ। ਉਹ ਜਿਹੜੇ ਲੜਕੇ ਸੀ ਉਹਨਾਂ ਦੀ ਅਜੇ ਸੀਸੀਟੀਵੀ ਕੈਮਰੇ ਹੰਗਾਲ ਲਏ ਆ ਅਸੀਂ, ਪਤਾ ਲੱਗਦਾ ਕੁਝ ਜਿਹੜੀ ਅੱਗੇ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਵਾਂਗੇ। ਤੇ
ਸੀਸੀਟੀਵੀ 'ਚ ਫੋਟੋ ਵਗੈਰਾ ਆ ਰਹੀ ਹੈ ਉਹਦੀ ਕੋਈ?
ਫੁਟੇਜ ਅਜੇ ਕੋਈ ਸਾਫ਼ ਕਲੀਅਰ ਨਹੀਂ ਦਿਖ ਰਿਹਾ। ਅਹ ਹੋਰ ਕੈਮਰੇ ਹੰਗਾਲਦੇ ਹਾਂ ਅਸੀਂ, ਉਹਨਾਂ ਵਿੱਚ ਜੇ ਕੋਈ ਸਾਫ਼ ਕਲੀਅਰ ਦਿਖੂਗਾ ਤਾਂ ਵੀ ਉਹ ਜ਼ਰੂਰ ਹੈ, ਅਸੀਂ ਉਹਨਾਂ ਦੇ ਮਗਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਲਟੇਰੇ ਇਹੋ ਜਿਹੇ ਲੱਭ ਕੇ ਇਹਨਾਂ ਨੂੰ ਨੱਥ ਪਾਉਣੀ ਆ ਆਪਾਂ, ਪਰ ਇਹਦੇ ਨਾਲ ਪਬਲਿਕ ਦੇ ਸਹਿਯੋਗ ਦੀ, ਤੁਹਾਡੀ ਵੀ ਸਹਿਯੋਗ ਦੀ ਲੋੜ ਹੈ ਨਾਲ, ਠੀਕ ਹੈ ਨਾ? ਤੁਸੀਂ ਸਾਨੂੰ ਸਹਿਯੋਗ ਕਰੋ, ਇਹਨਾਂ ਨੂੰ ਫੜ ਕੇ ਆਪਾਂ ਜੇਲ੍ਹ ਭੇਜੀਏ।
ਸੀਸੀਟੀਵੀ ਫੋਟੋ ਦੇਖੀ ਜਾ ਰਹੀ ਹੈ?
ਫੋਟੋ ਹਾਂਜੀ ਦੇਖ ਰਹੇ ਹਾਂ ਅਸੀਂ, ਸੀਸੀਟੀਵੀ ਫੁਟੇਜ ਦੇਖਦੇ ਹਾਂ ਤੇ ਜਿੱਥੋਂ ਕਿਤੇ ਪਤਾ ਲੱਗ ਗਿਆ, ਜੇ ਮੋਟਰਸਾਈਕਲ ਦਾ ਵੀ ਨਹੀਂ ਪਤਾ ਲੱਗਿਆ ਉਹਨਾਂ ਦਾ, ਲੱਭਦੇ ਹਾਂ, ਦੇਖਦੇ ਹਾਂ, ਹੁਣ ਕਰਦੇ ਹਾਂ।
ਮੋਟਰਸਾਈਕਲ ਦਾ ਨੰਬਰ ਵਗੈਰਾ ਪਤਾ ਲੱਗਿਆ ਕੁਛ?
ਨਹੀਂ, ਅਜੇ ਨਹੀਂ।